ਬਾਕੀ ਇੱਧਰ ਅੱਜ ਕਮਾਦ ਦੀ ਵਹਾਈ ਦਾ ਕੰਮ ਚੱਲਣ ਡਿਆ। ਉਹ ਕਿੱਡਾ ਕਿੱਡਾ ਹੋ ਗਿਆ ਤਾਂ ਉਹਨਾਂ ਦਾ ਇਰਾਦਾ ਬਣਿਆ ਚੱਲ ਵਾਹ ਦਈਏ ਇੱਕ ਵਾਰੀ। ਤਰਫਾਲੀਆਂ ਫਿਰਨ ਡੀਆਂ ਵਿੱਚ। ਇੱਧਰ ਬੀ ਵੀ ਡੱਕਿਆ ਵਾ ਜਿਹੜਾ ਲਾਉਣਾ ਅੱਗੇ। ਬਾਕੀ ਇਹ ਕਮਾਦ ਦੀ ਫਸਲ ਹੁਣ ਸਾਲ ਦੀ ਆ ਤੇ ਇਹਨੂੰ ਸਾਂਭਣ ਦੀ ਤਿਆਰੀ ਹੁਣ ਚੱਲ ਪੈਂਦੀ ਆ ਅਪ੍ਰੈਲ ਮਹੀਨੇ ਤੋਂ ਹੀ। ਦੋ ਮਹੀਨੇ ਸਾਂਭਣਾ ਹੁਣ ਇਹਨੂੰ ਲਗਾਤਾਰ, ਉਹਤੋਂ ਬਾਅਦ ਬਸ ਫਿਰ ਪਾਣੀ ਲਾਉਣੇ ਹੁੰਦੇ ਆ। ਕਣਕਾਂ ਵੀ ਹੋ ਗਈਆਂ ਪੱਕਣ ਵਾਲੀਆਂ। ਇਹ ਮੋਢਾ ਵਾ ਤੇ ਆਹ ਆਪਣੇ ਇੱਧਰ ਲਹਿਰਾ ਸੀ, ਲਹਿਰਾ ਅਜੇ ਉੱਗਿਆ ਨਹੀਂ ਆ ਤੇ ਮੋਢੇ ਨੂੰ ਸਾਂਭਣ ਦਾ ਕੰਮ ਚੱਲ ਪਿਆ। ਲਹਿਰਾ ਹੁਣ ਜੇ ਤਾਂ ਹੋਊਗਾ ਫਿਰ ਸਾਂਭਿਆ ਜਾਊਗਾ। ਬਾਕੀ ਥੋੜ੍ਹਾ ਜਿਹਾ ਨਾ ਇਹ ਆ ਵੀ ਟਰੈਕਟਰ ਦੇ ਟਾਇਰ ਚੌੜੇ ਆ ਤੇ ਕਮਾਦ ਭੰਨਦਾ ਵਾ ਵਾਹੁਣ ਲੱਗਿਆ। ਚਲੋ ਆਪਣੇ ਤੋਂ ਹੈ ਹੀ ਇੱਕੋ ਤੱਕ ਕਮਾਦ, ਪਰ ਵਾਹੁਣ ਵਾਸਤੇ ਨਾ ਕਾਮਯਾਬ ਟਰੈਕਟਰ ਛੋਟਾ ਹੀ ਆ, ਕਿਉਂਕਿ ਉਹ ਕਮਾਦ ਨਹੀਂ ਭੰਨਦਾ ਬਿਲਕੁਲ ਵੀ। ਇਹਦੇ ਹੁਣ ਟਾਇਰ 'ਚ ਪੰਦਰਾਂ ਦੇ ਟਾਇਰ ਪਾਏ ਆ ਇਹਨੂੰ ਤੇ ਕਮਾਦ ਬੜਾ ਭੰਨਦਾ ਵਾ। ਉਹ ਫਿਰ ਉਹ ਟਾਇਰ ਥੱਲੇ ਉਹ ਆ ਉਹ ਆ ਗਏ ਮੂਏ ਟਾਇਰ ਥੱਲੇ ਤੇ ਭੰਨੀ ਜਾਂਦਾ ਨਾਲ ਨਾਲ ਹੀ। ਬੜੇ ਹਿਸਾਬ ਨਾਲ ਵਾਹੁਣਾ ਪੈਂਦਾ, ਪਰ ਜੇ ਤਾਂ ਛੋਟਾ ਟਰੈਕਟਰ ਹੋਏ ਤਾਂ ਵਧੀਆ ਵਾਹੁੰਦਾ ਥੋੜ੍ਹਾ ਜਿਹਾ। ਇਹਦੇ ਹੁਣ ਟਾਇਰ ਚੌੜੇ ਨੇ, ਭੰਨਣਾ ਹੀ ਭੰਨਣਾ। ਉਹ ਇੱਕ ਇੱਕ ਦੋ ਦੋ ਮੂੰਹ ਭੰਨਦਾ ਹੀ ਜਾਂਦਾ ਨਾਲ। ਤੇ ਚਲੋ ਹੁਣ ਵਾਹੁਣਾ ਤੇ ਇਹਦੇ ਨਾਲ ਹੀ ਪੈਣਾ। ਹੁਣ ਅੱਗੇ ਦਾ ਕਮਾਦ ਵਾਹੁਣ ਦੀ ਜ਼ਿੰਮੇਵਾਰੀ ਆਪਣੀ ਲੱਗ ਗਈ ਆ। ਚੱਲ ਚੱਲ, ਅੱਜ ਆਹ ਵਾਲਾ ਵਾਹ ਕੇ ਕੰਮ ਨਿਬੇੜ ਦਈਏ।
ਬਾਕੀ ਇਹ ਕੰਮ ਆ ਥੋੜ੍ਹਾ ਹੌਲੀ ਹੌਲੀ ਵਾਲਾ, ਇਹਦੇ 'ਚ ਟਾਈਮ ਲੱਗਦਾ ਫਿਰ। ਇਹ ਤੇ ਇਹੋ ਹੀ ਆ ਵੀ ਮਨ ਮਾਰ ਕੇ ਤੇ ਲੱਗੇ ਰਹੋ। ਕਿਉਂਕਿ ਕਮਾਦ ਵੀ ਪੁੱਟਿਆ ਜਾਂਦਾ, ਉਹ ਵੀ ਫਿਰ ਵੇਖਣਾ ਪੈਂਦਾ ਵਾ। ਬਾਕੀ ਉਹ ਸਾਹਮਣੇ ਆਪਾਂ ਬੀਜ ਡੱਕਿਆ ਜੇ, ਇਹ ਹੋਰ ਕਮਾਦ ਲਾਉਣਾ ਵਾ। ਥੋੜ੍ਹਾ ਸਰ੍ਹੋਂ ਵੱਢ ਕੇ ਲਾਵਾਂਗੇ ਤੇ ਥੋੜ੍ਹਾ ਲਾਵਾਂਗੇ ਕਣਕ ਵੱਢ ਕੇ। ਇਹ ਹੁਣ ਉਹਦੇ 'ਚ ਬੀਜਾਂਗੇ। ਲਓ ਬਈ, ਅੱਜ ਦਾ ਕੰਮ ਤੇ ਨਿਬੜ ਚੱਲਿਆ ਹੁਣ। ਹੁਣ ਕੱਲ੍ਹ ਨੂੰ ਦੂਜੀ ਪੈਲੀ 'ਚ ਵੇਖਾਂਗੇ।